ਸੰਭਾਲੇ ਉਦੋਂ ਮਾਵਾਂ ਨੇ ਪੁੱਤ ਨਹੀਂ ਸੀ ਸੰਭਾਲੇ, ਆਪਣੀਆਂ ਜਾਨਾਂ ਲੈ ਕੇ ਤੁਰ ਪਏ ਸੀ। ਜ਼ਿਮੀਂਦਾਰ ਗੱਡਿਆਂ ਦੇ ਰਾਸ਼ਨ ਲੱਦ ਕੇ ਤੇ ਵਕੀਲ ਨਹੀਂ ਚਲੇ ਗਏ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮਿੱਤਰੋ, ਸਾਡੇ ਨਾਲ ਅੱਜ ਇੰਨੀ ਮਾੜੀ ਹੋਈ ਜਾਂਦੀ ਆ ਨਾ, ਪਤਾ ਕੀ ਹੋਇਆ? ਪਹਿਲਾਂ ਤੁਹਾਨੂੰ ਪਤਾ ਪਿਛਲੇ ਵਲੌਗ 'ਚ ਤੁਸੀਂ ਵੇਖਿਆ ਹੋਣਾ, ਪੈਟਰੋਲ ਪੰਪ ਤੇ ਏਡੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ, ਤੇਲ ਲੈਣ ਗਏ, ਦੋ ਤਿੰਨ ਘੰਟੇ ਵੇਟ ਕੀਤੀ, ਉਹ ਹਾਲਾ ਤੇਲ ਹੀ ਨਹੀਂ ਮਿਲਿਆ। ਤੇ ਹੁਣ ਇੱਥੇ ਜੀਰੇ ਆਏ ਸੌਦਾ ਲੈਣ, ਪਿੰਡ ਵੀ ਸੌਦਾ, ਆਪਣੇ ਜਿਹੜੀਆਂ ਪਿੰਡ ਦੁਕਾਨਾਂ ਨੇ ਉਹ ਦੁਕਾਨਾਂ 'ਤੇ ਸਾਰਾ ਸੌਦਾ ਖਤਮ ਹੋਇਆ ਪਿਆ, ਕਿਉਂਕਿ ਲੋਕੀ ਸਾਰੇ ਸਟੋਰ ਕਰਕੇ ਰੱਖੀ ਜਾਂਦੇ ਆ। ਸੋ ਹੁਣ ਆਪਾਂ ਜੀਰੇ ਆਏ, ਇੱਥੇ ਆਏ ਤੇ ਮੀਂਹ ਪੈਣ ਲੱਗ ਪਿਆ। ਇੱਥੇ ਵੀ ਦੁਕਾਨਾਂ ਜਿੰਨੀਆਂ ਵੀ ਉਹ ਕਰਿਆਨੇ ਵਾਲੀਆਂ ਦੁਕਾਨਾਂ ਸਾਰੀਆਂ ਭਰੀਆਂ ਪਈਆਂ ਫੁੱਲ, ਤੇ ਇੱਥੇ ਹੁਣ ਮੀਂਹ ਪਈ ਜਾਂਦਾ। ਮੀਂਹ ਕਹਿੰਦਾ ਹਲੇ ਤੁਹਾਨੂੰ ਅੱਜ ਕੁਛ ਨਹੀਂ ਮਿਲਣਾ। ਸੋ ਮਿੱਤਰੋ, ਹੱਥਾਂ ਨੂੰ ਹੱਥ ਨੇ। ਸੋ ਜਿੰਨਾ ਘਰ ਸੌਦਾ ਨਹੀਂ ਆ, ਕਿਸੇ ਚੀਜ਼ ਦੀ ਲੋੜ ਆ, ਇੱਕ ਦੂਸਰੇ ਦੀ ਮਦਦ ਕਰੋ। ਕਹਿੰਦੇ ਅਸਲੀ ਬੰਦਾ ਉਹੀ ਹੁੰਦਾ ਜਿਹੜੇ ਮਾੜੇ ਸਮੇਂ 'ਚ ਤੁਹਾਡੇ ਨਾਲ ਖੜ ਜੇ। ਸੋ ਇੱਕ ਦੂਸਰੇ ਦੀ ਜ਼ਰੂਰ ਮਦਦ ਕਰਿਓ। ਸੋ ਜੇ ਤੁਹਾਨੂੰ ਸਾਡੇ ਤੱਕ ਕੋਈ ਲੋੜ ਹੋਈ ਸਾਨੂੰ ਵੀ ਦੱਸਿਓ, ਅਸੀਂ ਜਿੱਥੋਂ ਤੱਕ ਹੋ ਸਕੇ ਤੁਹਾਡੀ ਜ਼ਰੂਰ ਮਦਦ ਕਰਾਂਗੇ। ਸੋ ਪਹਿਲਾਂ ਹੀ ਆਪਦੀ ਮਦਦ ਆਪ ਕਰ ਲਈਏ, ਰਾਸ਼ਨ ਲੈ ਆਈਏ ਰਾਸ਼ਨ।
ਆਪਣੀ ਦੁਕਾਨ ਬੜੀ ਦੂਰ ਹੈ ਜਿੱਥੋਂ ਲੈ ਕੇ ਆਉਣਾ।
ਹਾਂ ਸੱਚ, ਇੱਥੇ ਜਿੱਥੇ ਆਪਾਂ ਗੱਡੀ ਖੜਾਈ ਆ ਨਾ, ਕਿਉਂਕਿ ਆਪਣੇ ਪਿੰਡ ਤੁਹਾਨੂੰ ਦੱਸਿਆ ਦੁਕਾਨਾਂ 'ਤੇ ਸੌਦਾ ਖਤਮ ਹੋਇਆ ਪਿਆ ਤੇ ਲਾਈਨਾਂ ਏਡੀਆਂ ਲੰਮੀਆਂ ਲੱਗੀਆਂ ਪਈਆਂ, ਮੈਂ ਦੱਸ ਨਹੀਂ ਸਕਦਾ। ਸੋ ਜਿੱਥੇ ਲੈ ਕੇ ਆਉਣਾ ਰਾਸ਼ਨ, ਉਹ ਦੁਕਾਨ ਉਹ ਜਾ ਕੇ ਹੀ ਅੱਧਾ ਕਿਲੋਮੀਟਰ ਦੂਰ। ਸੋ ਚਲੋ ਆਪਾਂ ਚੱਲਦੇ, ਹਾਲੇ ਮੀਂਹ ਦਿਖਾਓ ਤੁਸੀਂ। ਲਓ ਵੀ ਦੁਕਾਨ ਤੇ ਆ ਚੁੱਕੇ ਆ, ਮੀਂਹ ਕਰਕੇ ਰਸ਼ ਘੱਟ ਗਿਆ, ਸ਼ੁਕਰ ਆ ਸੌਦਾ ਮਿਲ ਜੂ। ਅੰਕਲ ਜੀ, ਅੱਜ ਤੇ ਸਵੇਰ ਦੇ ਬਿਜ਼ੀ ਚੱਲ ਰਹੇ ਹੋਵੋਗੇ ਤੁਸੀਂ?
ਹਾਂਜੀ ਹਾਂਜੀ, ਪੂਰੇ ਪੂਰੇ।
ਹੈਂ ਇਹ ਪਈਆਂ ਇਹ ਸਾਰੀਆਂ?
ਹਾਂਜੀ
ਅੱਛਾ, ਸੌਦੇ ਵਾਲੀਆਂ।
ਹਾਂਜੀ।
ਲਓ ਵੀ ਲੋਕੀ ਏਦਾਂ।
ਆ ਵੇ ਆ ਦੇਖੋ ਨਾ, ਹੁਣ ਆਏ ਸੀ ਬੰਡਾਲੇ ਦੇ, ਇਹਨਾਂ ਨੂੰ ਕਹਿਤਾ ਸਵੇਰੇ।
ਅੱਛਾ, ਕੀ ਅੱਜ ਨਹੀਂ ਮਿਲਦਾ?
ਹਾਂ ਇੱਥੇ ਹਾਂ, ਉਹਨਾਂ ਨੂੰ ਕਿੰਨੀਆਂ ਕੁ ਪਾਲਾਂਗੇ?
ਆ ਸਾਰੀਆਂ ਪਰਚੀਆਂ। ਲਓ ਵੀ ਸੱਜਣੋ, ਲਓ ਇਧਰ ਆ ਸਾਰੀਆਂ ਸੌਦੇ ਦੀਆਂ ਪਰਚੀਆਂ।
ਹਾਂ, ਇੱਕ, ਦੋ,
ਦੋ, ਤਿੰਨ, ਚਾਰ, ਤੁਹਾਡਾ ਰਾਤ ਦੀ ਪਈ ਆ।
ਆ ਰਾਤ ਦੀ ਪਈ ਆ, ਚਾਰ, ਪੰਜ, ਛੇ, ਅੱਠ, ਨੌ, ਦਸ।
ਛੇ, ਸੱਤ, ਅੱਠ, ਨੌ। ਇੱਕ ਮਿੰਟ ਦਿਖਾਇਆ ਜੀ ਇਦਾਂ ਹੀ।
ਹੂੰ
ਇਹ ਆਏ ਵੀ ਨਹੀਂ ਕਿ ਨਿੱਕੀਆਂ ਨਿੱਕੀਆਂ ਹੈਗੀਆਂ ਵੀ ਵੱਡੀਆਂ ਫੁੱਲ ਭਰੀਆਂ ਹੋਈਆਂ।
ਹਾਂ, ਫੁੱਲ ਭਰੀਆਂ।
ਇੱਧਰ ਵੇਖੋ, ਚੈੱਕ ਕਰੋ ਤੁਹਾਡਾ ਭਲਾ।
ਹੂੰ ਹੂੰ ਕੀ ਲੱਗ ਲੱਗ ਗਿਣ ਕੇ ਬਾਰਾਂ, ਆਹ ਇਕੱਠੀ ਗਿਣ ਕੇ ਗਿਆਰਾਂ।
ਵੀਰੇ, ਉਹ ਸਾਰੇ ਸੌਦੇ ਹੀ ਪਏ ਆ ਉੱਧਰ।
ਹੂੰ ਕਿਵੇਂ ਕਿਵੇਂ ਕਿਵੇਂ?
ਬਾਰਾਂ ਸੌ ਦੇ ਨਿਊਟਰੀ ਲੱਗ ਲੱਗ।
ਮੈਂ ਉਧਰ ਸਾਰੇ ਸੌਦੇ ਹੀ ਪਏ ਆ ਉਹ ਜਿਹੜੇ।
ਇਹ ਇਹ ਸੌਦੇ।
ਲਓ ਵੀ ਆਪਣਾ ਸੌਦਾ ਇੱਧਰ ਰੈਡੀ ਹੋ ਰਿਹਾ, ਇੱਕ ਬੋਰੀ ਭਰ ਗਈ ਆ, ਅੱਧਾ ਸਮਾਨ ਉਹ ਪਿਆ, ਅੱਧਾ ਉਹ ਪਿਆ ਜੀ। ਲਓ ਵੀ ਸੱਜਣੋ, ਫਾਈਨਲੀ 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 ਮੀਂਹ ਨੇ ਸਾਡਾ ਫਾਇਦਾ ਕਰਾਤਾ। ਮੀਂਹ ਹਲੇ ਪੈ ਕੇ ਹਟਿਆ ਸੀ, ਅਸੀਂ ਨਾਲ ਦੀ ਨਾਲ ਹੀ ਦੁਕਾਨ 'ਚ ਪਹੁੰਚ ਗਏ, ਇਸ ਕਰਕੇ ਸਾਨੂੰ ਸੌਦਾ ਮਿਲ ਗਿਆ। ਤੇ ਸੌਦਾ ਆਪਾਂ ਤੁਹਾਨੂੰ ਘਰੇ ਜਾ ਕੇ ਦਿਖਾਵਾਂ ਕੀ ਕੀ ਸੌਦਾ ਲਿਆ। ਐਡੀ ਬੋਰੀ ਭਰ ਗਈ, ਐਡੀ ਵੱਡੀ। ਲਓ ਵੀ ਸੱਜਣੋ, ਫਾਈਨਲੀ ਆਪਣੇ ਦੋਵੇਂ ਕੰਮ ਹੋ ਚੁੱਕੇ। ਰਾਸ਼ਨ ਤੁਹਾਨੂੰ ਪਤਾ ਆਪਾਂ ਲੈ ਹੀ ਆਂਦਾ, ਉਹ ਤੁਹਾਨੂੰ ਹਲੇ ਦਿਖਾਉਣੇ ਆ। ਉਸ ਤੋਂ ਪਹਿਲਾਂ ਡੈਡੀ ਜੀ ਪੈਟਰੋਲ ਪੰਪ ਤੇ ਖੜੇ ਹੋ, ਕਹਿੰਦੇ ਫੱਟੀ ਲੈ ਕੇ ਆ ਜਾਓ ਜਲਦੀ, ਚਾਹੀਦੀ ਆ। ਭਰਾ ਲਿਆ ਤਾਂ
ਹੋਰ ਮਹਾ ਭਰਾ ਕੇ ਲਿਆਂਦਾ।
ਚਲੋ ਸ਼ੁਕਰ ਆ ਭਰਾ ਲਿਆ। ਲਓ ਵੀ ਸੱਜਣੋ, ਰਾਸ਼ਨ ਆ ਰਿਹਾ ਜੇ ਦੋ ਮਹੀਨਿਆਂ ਦਾ ਆਪਾਂ ਰਾਸ਼ਨ ਲੈਣ ਤਾਂ। ਬੇਬੇ,
ਹਾਂ, ਆਹ ਖੰਡ ਆ।
ਆ ਰਹੀ ਖੰਡ ਤੇ ਆ ਸੌਦਾ ਪੱਤਾ, ਮੈਗੀ ਮੂਗੀ ਖਾਣ ਪੀਣ ਦਾ ਰਹੀ।
ਹਾਂ, ਇਹ ਸਾਰਾ ਕੁਝ ਖਾਣ ਪੀਣ ਵਾਲਾ ਵੀ, ਦੂਜਾ ਵੀ।
ਲਓ ਵੀ ਖੋਲ ਕੇ ਦਿਖਾ ਦਈਏ ਇੱਕ ਵਾਰੀ ਸਾਰਿਆਂ ਨੂੰ ਸੱਜਣੋ, ਦਿਖਾ ਦਈਏ ਬੇਬੇ।
ਵਿਖਾਓ ਵਿਖਾਓ।
ਆਹ ਤੇ ਬੇਬੇ ਪਹਿਲਾਂ ਖਾਣ ਵਾਲੇ ਰਸ ਚੱਕ ਆਪਣੇ,
ਇਹ ਤਾਂ ਜ਼ਰੂਰੀ ਆ ਨਾ ਰਸ ਦਾ।
ਰਸ ਬਿਨਾਂ ਗਤੀ ਨਹੀਂ ਹੈਗੀ।
ਹਾਂ, ਚਾਹ ਬਿਨਾਂ ਪਤੀ ਨਹੀਂ ਹੈਗੀ।
ਪਿਓਲੇ ਜੱਕੋ ਐਮ ਡੀ ਐਚ ਮਸਾਲੇ ਸੱਚ ਸੱਚ। ਲਓ ਵੀ ਆ ਆਪਣਾ ਰਾ- ਰਾਸ਼ਨ ਆ ਗਿਆ ਇਹ ਸਾਰਾ।
ਚਿੱਟੇ ਚਿੱਟੇ ਛੋਲੇ ਆ, ਕਾਬਲੀ ਛੋਲੇ,
ਲਓ ਜੀ ਬੇਬੇ ਇਧਰ ਚ ਫੜ
ਨਹੀਂ, ਆਹ ਤਾਂ ਚੱਲ ਠੀਕ ਆ, ਦਾਲਾਂ ਤਾਂ ਮੈਂ ਮੰਗਾਈਆਂ ਸੀਗੀਆਂ ਤੇ ਆਹ ਸਮਾਨ ਆਹ ਇੰਨਾ ਕੁ ਚੱਕ ਲਿਆਇਆ ਤੂੰ।
ਇਹ ਕਾਬਲੀ ਛੋਲੇ।
ਇਹ ਤੇ ਫਿਰ ਬਾਜੂ ਖਾਣੇ ਨਹੀਂ, ਜੋ
ਕੀ ਖਾਣੇ ਆ ਤੂੰ? ਜੰਗ 'ਚ ਲੱਗਣਾ ਜਾ ਕੇ ਲੜਨਾ ਉੱਥੇ?
ਤੇ ਹੋਰ ਆ, ਲੜੂਗਾ ਦਸਵਾਂ ਗੁਰਾਂ ਦਾ ਸਿੱਖ ਤੂੰ ਮਾਰੂ ਤੇਰੇ ਮੈਂ।
ਜਦੋਂ ਭੁੱਖ ਲੱਗੀ ਬਾਜੂ ਕੀ ਖਾਣਾ?
ਨਹੀਂ, ਚੱਲ ਰਸਤਾ ਠੀਕ ਆ ਤੇ ਆਹ ਇੰਨਾ ਕੁ ਚੱਕ ਲਿਆਇਆ ਲੈ।
ਮੈਂ ਆ ਮੈਂ ਤੇ ਕਾਜੂ ਵੀ ਲੈ ਗਿਆ ਤੇ ਮੈਂ ਭਿਉਂ ਕੇ ਖਾਇਆ ਕਰਨੇ ਹੁਣ।
ਇਹ ਆਇਆ ਪਤਾ ਕਿੰਨੇ ਦਾ ਵਾ?
ਹਾਂ, ਵੇਖ ਲਾ ਤੂੰ, ਉਹਨੇ ਦਾ ਸਾਰਾ ਰਾਸ਼ਨ ਨਹੀਂ
ਪੰਜ ਸੌ ਦਾ।
ਓਏ ਤੇਰੇ ਨੂੰ ਮੈਂ ਢਾਹ ਲੈਣਾ ਹੀ।
ਆਇਆ ਹੋਣਾ, ਉਹਨੇ ਦਾ ਸਾਰਾ ਰਾਸ਼ਨ ਨਹੀਂ ਆਇਆ, ਉਦੋਂ ਹੀ ਆਂਦਾ ਸੀਗਾ।
ਚੱਲ ਕੋਈ ਨੀ,
ਮੰਮਾ ਅੰਜੀ ਅੰਜੀਰ ਖਾਇਆ ਕਰਨੇ ਆਪਾਂ, ਅੰਜੀਰ ਸ਼ਹਿਦ ਲਾ ਕੇ,
ਆ ਵੇ ਤਿੰਨ ਸੌ ਦਾ ਆਇਆ।
ਚੱਲ ਅੰਜੀਰ ਤਾਂ ਠੀਕ ਆ ਨਾ, ਇਹ ਤਾਂ ਗਰਮੀ 'ਚ ਠੀਕ ਆ।
ਆ ਵੇਖੋ ਲੈ ਆ ਵੇਖੋ।
ਆਹ ਤਾਂ ਤੂੰ ਐਵੇਂ
ਰੂਹ ਅਫਜ਼ਾ।
ਚੱਲ ਇਹ ਵੀ ਚੰਗਾ, ਦੁੱਧ ਚ ਪਾ ਕੇ ਪੀ ਲਿਆ ਕਰੀ।
ਆਹੋ
ਠੀਕ ਆ। ਲਓ ਵੀ ਆਪਾਂ ਸਾਰਾ ਮੈਂ ਅੱਗੇ ਮੈਂ ਨਹੀਂ ਨਹੀਂ ਉਹ ਚੱਲ ਮਜ਼ਾਕ ਨਾ ਮਜ਼ਾਕ ਰਹਿ ਗਿਆ ਮੰਮਾ।
ਹਾਂ, ਦੁੱਧ ਚ ਪਾ ਕੇ ਪੀ,
ਕਿ ਆਪਦੇ ਘਰੇ ਹੋਣਾ ਚਾਹੀਦਾ ਰਾਸ਼ਨ ਸਟੋਰ ਕਰਕੇ ਰੱਖੇ, ਰੱਬ ਨਾ ਕਰੇ ਬਾਕੀ ਅਸੀਂ
ਮੈਂ ਹਾਂ ਸਟੋਰ ਕਰ। ਹਾਂ, ਮਹਾਰਾਜ ਕਰੇ ਵੀ ਇਹੋ ਜਿਹਾ ਟਾਈਮ ਆਵੇ ਹੀ
ਕੋਈ ਪਤਾ ਨਹੀਂ ਲੱਗਦਾ ਤੇ ਨਾ
ਸਾਡੇ ਐਮ
ਨਾ,
ਹੀ ਜਾਵੇ, ਨਾ ਹੀ ਜਾਵੇ, ਨਾ ਹੀ ਜਾਵੇ।
ਨਾ ਹੀ ਆਵੇ, ਪਰ ਜੇਕਰ ਇਦਾਂ ਦੀ ਚੀਜ਼ ਹੁੰਦੀ ਆ ਤੁਸੀਂ ਆਪਦੇ ਆਪਦੇ ਘਰੇ ਰਾਸ਼ਨ ਇੰਨਾ ਕੁ ਸਟੋਰ ਕਰਕੇ।
ਚੱਲ ਵਰਤ ਤਾਂ ਲੈਂਦਾ।
ਤੇਰੇ ਚਪੇੜ ਆ ਅਬ
ਕਿਉਂਕਿ ਇਹ ਆਪਣੇ ਨਾ ਚੌਲ ਅਹ, ਹੈਗੇ ਆ ਝੋਨਾ ਘਰ ਦਾ, ਉਹ ਵੀ ਆਪਾਂ ਚੌਲ ਛਡਾ ਲਿਆਉਣੇ, ਉਹ ਕਿਉਂਕਿ ਆਪਣੇ ਅੱਡੇ ਤੇ ਹੀ ਆ ਦੁਕਾਨ।
ਆ ਟਿੱਡੂ ਜਿਹਾ ਵੇਖੋ, ਬਹੁਤ ਤੰਗ ਕਰਦਾ ਤੂੰ।
ਮਾਰ ਚਪੇੜ ਦੇ
ਇਹ ਤਾਂ
ਗੁਗਲੀ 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 ਇਹ ਕਤ ਕਾਲੀ।
ਗੱਡੀ ਵਰਗਾ ਇਹ ਆ ਕਾਲਾ ਜਿਹਾ।
ਇਹ ਵਾਕਿਆ ਗੱਡੀ ਨਾਲ ਮੈਚਿੰਗ ਆ ਗਿਆ, ਗੱਡੀ ਦਾ ਇੰਟੀਰੀਅਰ ਵੀ ਇਹਦੇ ਨਾਲ ਦਾ ਹੀ ਆ।
ਹਾਂ,
ਤੇ ਆਟੇ ਦਾ ਵੀ ਗੱਟੂ ਆਪਾਂ ਰੱਖਿਆ ਹੁੰਦਾ, ਉਹ ਵੀ ਚੱਕ ਲਿਆਉਣਾ।
ਆ ਚੱਕੋ, ਆ ਚੱਕੋ ਜੀ।
ਇਹ ਕੀ?
ਲਓ ਵੀ
ਅੱਛਾ, ਆਹ ਸੀਡ ਆ ਇੰਨੀਆਂ ਮਹਿੰਗੀਆਂ ਆ, ਇੰਨੀਆਂ ਕੀ ਆਈਆਂ?
ਚੀਆ ਸੀਡਸ ਇੰਨੀਆਂ ਕੁ ਰਹਿ ਗਈਆਂ ਹੁਣ।
ਜੀਰਾ ਆ, ਜੀਰਾ ਆ ਗਿਆ।
ਖੰਡ ਵੀ ਕੱਢ ਕੇ ਦਿਖਾਵਾਂ ਬਾਹਰ।
ਚੱਲ ਖੰਡ ਪਈ ਰਹਿਣ ਦੇ। ਆ ਮੂੰਗੀ ਆ ਗਈ, ਹਰੀ ਮੂੰਗੀ ਆ ਗਈ ਆ, ਕਾਲੀ ਆ, ਜੀਰਾ ਆ ਗਿਆ, ਛੋਲੇ ਦਾਲ ਆ ਗਈ, ਸੌਂਫ ਆ ਗਈ ਆ।
ਹਮ, ਇਹ ਮੈਂ ਮੰਗਾਇਆ ਸੀ।
ਲਓ ਵੀ ਰਾਸ਼ਨ ਆ ਗਿਆ ਜੀ ਆਪਣਾ ਸਾਰਾ।
ਤੇਲ ਹੈਗਾ ਆਪਣੇ ਘਰੇ।
ਚਲੋ ਹੁਣ ਦੋ ਮਹੀਨੇ ਕੋਈ ਚੱਕਰ ਤਾਂ ਨਹੀਂਗਾ।
ਕੋਈ ਚੱਕਰ ਨਹੀਂ ਬਸ। ਇਹ ਕੀ ਆ ਸਾਨੂੰ?
ਇਹ ਚੀਆ ਸੀਡਸ ਬੇਬੇ।
ਇਹ ਨਾ ਬੀਜ ਹੁੰਦੇ ਕਾਸੇ ਦੇ, ਜਿਵੇਂ ਕਤੀਰਾ ਗੂੰਦ ਭਿਉਂ ਕੇ ਰੱਖਦੇ ਨਾ, ਉਵੇਂ ਭਿਉਂ ਕੇ ਖਾਈਦਾ।
ਉਹ ਕੀ ਹੁੰਦਾ? ਅੱਛਾ, ਹਾਂ,
ਉਹ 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 ਦੇਖੋ, ਉਹ ਵੀ ਪੰਗੇ ਲੈਂਦਾ, ਇਹ ਟਿੱਡਾ ਜਿਹਾ ਬਹੁਤ ਪੰਗੇ ਲੈਂਦਾ।
ਬਹੁਤ ਆਉਂਦਾ ਦਟਬੂਸੀਆਂ ਲਾਉਂਦਾ।
ਡਾਲਰ ਸਾਡਾ। ਬੇਬੇ ਦੁਕਾਨ ਤੇ ਕੋਈ ਰਸ਼ ਸੀਗਾ ਉੱਥੇ?
ਤੇ ਪੁੱਤ ਹੁਣ ਹੋਣਾ ਹੀ ਆ ਨਾ, ਮਾੜੀ ਹਾਲਤ ਵੇਖ ਕੇ ਦੁਨੀਆ ਸਾਰੀ ਜਾਂਦੀ ਆ।
ਪੈਟਰੋਲ ਪੰਪ ਤੇ ਵੀ ਅੱਗੇ ਸੱਜਣੋ ਉਹ ਤੇਲ ਜਾਂ
ਆ ਦੂਜੀ ਚੀਜ਼ੀ ਵਰ ਗਿਆ
ਤੇਰਾ
ਤੇਲ ਜਾਂ
ਪਿਆ।
ਡੈਡੀ ਕਿੰਨਾ ਚਿਰ ਪਹਿਲਾਂ ਟਾਈਮ ਲਾ ਕੇ ਉਦੋਂ ਖਤਮ ਹੋ ਗਿਆ, ਹੁਣ ਫੇਰ ਦੋ ਘੰਟੇ ਹੋ ਗਏ ਲਾਈਨ 'ਚ ਲੱਗਿਆ ਨੂੰ
ਹੋਰ ਹੁਣ ਫੇਰ ਮੈਂ ਲੱਗੇ ਨੂੰ।
ਹਾਂ ਤੇ ਮਸਾਂ ਵਾਰੀ
ਤੇ ਹੁਣ ਲਿਆਂਦਾ ਡਰਮ ਭਰਾ ਕੇ।
ਚੱਲ ਮਿਲ ਗਿਆ, ਆਪਾਂ ਤਾਂ
ਆਈ ਆ।
ਹਾਂ
ਚੱਲ ਸ਼ੁਕਰ ਮਿਲ ਗਿਆ।
ਸ਼ੁਕਰ ਕਰਕੇ ਮਿਲ ਗਿਆ। ਚੱਲ ਚੱਲ ਲੇਟ ਹੋ ਗਿਆ, ਮਿਲ ਗਿਆ।
ਚੱਲ ਇੱਕ ਇਹ ਚੀਜ਼ ਆ ਕਿ ਜੇ ਆਪਣੇ ਕੋਲੇ ਸੌਦਾ ਪੱਤਾ ਪਿਆ, ਚੀਜ਼ ਸਟੋਰ ਕਰਕੇ ਘਰੇ ਹੋਵੇ ਆਪਾਂ ਨੂੰ ਬਸ।
ਹਾਂ, ਇਹ ਕੰਮ ਆ ਹੀ ਜਾਣੀ ਆ।
ਹਾਂ ਅੱਜ ਨਹੀਂ ਤੇ ਕੱਲ ਨੂੰ ਕੰਮ ਆ ਹੀ ਜਾਣੀ ਆ, ਸੋ ਰੱਬ ਨਾ ਕਰੇ।
ਕਬੀਲਦਾਰੀ ਆ ਪੁੱਤ।
ਹਾਂ ਬਿਲਕੁਲ। ਸੋ ਆਪਦੇ ਘਰੇ ਤੁਸੀਂ ਵੀ ਸਟੋਰ ਕਰਕੇ ਰੱਖੋ, ਕੋਈ ਪਤਾ ਨਹੀਂ ਲੱਗਦਾ ਹੁੰਦਾ ਕਿਹੜੇ ਟਾਈਮ ਕੀ ਹੋ ਜੇ, ਹਨਾ।
ਹਾਂ, ਕਬੀਲਦਾਰ ਕੋਈ ਪਤਾ ਨਹੀਂ ਲੱਗਦਾ।
ਆ।
ਬੇਬੇ, ਜਦੋਂ ਉੱਨੀ ਸੌ ਇਕਹੱਤਰ ਚ ਜੰਗ ਹੋਈ ਸੀ ਨਾ, ਉਦੋਂ ਉਦੋਂ ਕੀ ਮਾਹੌਲ ਸੀਗਾ, ਇੱਕ ਵਾਰੀ ਆਪਾਂ ਸਾਰਿਆਂ ਨੂੰ ਦੱਸੀ।
ਕਦੋਂ ਆਹੋ ਵੀ ਜਦੋਂ ਰੌਲਾ ਮੱਚ ਗਿਆ, ਹਾਂ, ਜਦੋਂ ਜੰਗ ਹੋਇਆ, ਜਦੋਂ ਫੌਜ ਚੜ੍ਹ ਕੇ ਆ ਗਈ ਪਾਕਿਸਤਾਨ ਦੀ, ਤੇ ਸਾਰੇ ਜ਼ਿਮੀਂਦਾਰ ਗੱਡਿਆਂ ਦੇ ਰਾਸ਼ਨ ਲੱਦ ਕੇ ਤੇ ਵਕੀਲ ਨਹੀਂ ਚਲੇ ਗਏ ਸੀ।
ਉੱਨੀ ਸੌ ਇਕਹੱਤਰ ਚ ਜਦੋਂ ਜੰਗ ਹੋਈ। ਹਾਂ ਹਾਂ, ਅੱਛਾ, ਅੱਗੇ ਚਲੇ ਗਏ, ਕਿਉਂਕਿ ਮੈਂ ਅੱਗੇ ਵੀ ਦੱਸਿਆ ਪਿਛਲੇ ਵਲੌਗ 'ਚ, ਜਿਹੜਾ ਆਪਣਾ ਪਿੰਡ ਆ, ਜਿਹੜਾ ਸ਼ਹਿਰ ਆ, ਬਾਰਡਰ ਏਰੀਆ ਪੈਂਦਾ ਫਿਰੋਜ਼ਪੁਰ ਬਾਰਡਰ ਤੇ ਜਾਵਾਂ, ਬਾਰਡਰ ਤੇ ਜਾਵਾਂ ਨਾਲ ਆ ਪਾਕਿਸਤਾਨ ਇੱਥੋਂ ਮਹਾਂ ਚਾਲੀ ਪੰਤਾਲੀ ਕਿਲੋਮੀਟਰ ਆ ਸਾਡੇ ਪਿੰਡੋਂ।
ਹਾਂ, ਅੱਗੇ ਤੁਰ ਕੇ ਜਾ। ਹਾਂ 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 ਆ ਇਹ ਤਾਂ ਛੇਤੀ, ਹਾਂ, ਇਹ ਤਾਂ ਤਾਂ ਹੀ ਇੱਥੇ ਰੌਲਾ ਛੇਤੀ ਆਇਆ। ਹਾਂ ਹਾਂ, ਤੇ ਹਾਂ, ਵਕੀਲ ਨਹੀਂ ਚਲੇ, ਗੱਡਿਆਂ ਤੇ ਚੜ੍ਹ ਕੇ ਜੋ ਚੱਕਿਆ ਗਿਆ ਸਮਾਨ ਖਾਣ ਪੀਣ ਵਾਲਾ ਲੈ ਕੇ, ਬਾਕੀ ਛੱਡ ਕੇ ਜਿੰਦਰੇ ਵੀ ਨਹੀਂ ਸੀ ਲਾਏ ਗਏ, ਆਏਂ ਚਲੇ ਗਏ ਸੀ।
ਅੱਛਾ, ਉਦੋਂ ਗੱਡੇ। ਅੱਛਾ ਆਈ, ਹਾਂ, ਕਿਉਂਕਿ ਬੇਬੇ ਜ਼ਿੰਦਗੀ ਨੇ
ਜਾਨਾਂ ਬਚਾਈਆਂ ਸੀ ਲੋਕਾਂ ਨੇ, ਜਾਨਾਂ ਬਚਾਈਆਂ ਸੀ, ਰਾਸ਼ਨ ਦਾ ਕੋਈ ਲਿਆ ਨਹੀਂ ਸੀ ਇਹਨਾਂ ਨੇ।
ਹਾਂ, ਉਦੋਂ ਕਹਿੰਦੇ ਲਾਈਟਾਂ ਵੀ ਨਹੀਂ ਨਾਲੇ ਜਗਾਉਂਦੇ।
ਹੈ ਨਹੀਂ ਸੀ ਬਿਜਲੀ ਤਾਂ ਹੈ ਹੀ ਨਹੀਂ ਸੀ, ਦੀਵੇ ਹੀ ਸੀ, ਦੀਵੇ ਜਗਾਉਂਦੇ ਸੀ, ਲਾਲਟਣਾਂ ਹੁੰਦੀਆਂ ਸੀ, ਲਾਲਟਣਾਂ 'ਚ ਤੇਲ ਪਾਇਆ ਹੁੰਦਾ।
ਅੱਛਾ, ਦੀਵੇ ਜੀ। ਹਾਂ
ਅੱਜ ਕਿਸੇ ਦੇ ਘਰੇ ਹੋਣੀ ਮੈਨੂੰ ਮੈਂ ਟੰਗੀ ਪਈ ਲਾਲਟਣ ਕਰ ਮੈਂ ਕਿਹਦੇ ਘਰੇ ਵੇਖੀ ਆ ਲਾਲਟਣ?
ਹਾਂ,
ਚਿਮਨੀਆਂ ਜਿਹੀਆਂ ਹੁੰਦੀਆਂ ਸੀ, ਉਹਦੇ ਵਿੱਚ ਐਡੀ ਕੁ ਬੱਤੀ ਦਿਸਣੀ, ਉਹ 'ਚ ਬੱਤੀ ਪਾਈ ਹੁੰਦੀ ਸੀ ਐਡੀ ਕੁ, ਤੇ ਉਹ ਹੱਥ 'ਚ ਫੜ ਕੇ ਤੇ ਨਾਲ ਨਾਲ ਤੁਰੇ ਫਿਰਨਾ, ਪੈਰ ਹੀ ਦਿਸਣੇ ਕੱਲ ਨਕੋਸ ਜਗਦਾ ਜਗਣ ਦਿੰਦੇ ਹੀ ਨਹੀਂ ਸੀ ਉਹ।
ਤੇ ਤੇ ਕੁਛ ਜਗਾਉਂਦੇ ਵੀ ਨਹੀਂ ਲਾਈਟ ਜਾ। ਹਾਂ, ਫੌਜ ਫੌ-
ਫੌਜ ਨਹੀਂ ਜਗਣ ਦਿੰਦੀ ਫੌਜ।
ਬਾਕੀ ਆਪਦੀ ਤਿਆਰੀ ਕਰਕੇ ਰਹਿਣਾ ਚਾਹੀਦਾ, ਰਾਸ਼ਨ ਰੂਸ਼ਨ ਬੰਦਾ ਹਨਾ।
ਹਾਂ, ਤੇ ਫੇਰ ਆਪਣੇ ਇੱਥੇ ਆਣ ਕੇ ਬਹਿ ਗਏ ਸੀ ਉਹ ਦੂਜੇ ਫੌਜੀ।
ਅੱਛਾ, ਆਪਣੇ ਪਿੰਡ ਅੱਡੇ ਤੇ ਬਣ
ਇੱਥੇ ਸਾਡੇ ਵਾਧੂ ਬੈਠੇ ਸੀ, ਬਹੁਤ ਚਿਰ ਬੈਠੇ ਰਹੇ ਇਹ ਫੌਜੀ ਇੱਥੇ ਬਹੁਤ।
ਸੇਫਟੀ ਵਾਸਤੇ ਆਪਣੇ ਵਾਸਤੇ ਆਪਣੇ ਆਪਣੇ ਮੰਡੀ 'ਚ ਦੋਸਤੋ ਬਣੇ ਹੋਏ ਕੁਆਟਰ ਫੌਜੀਆਂ ਦੇ।
ਹਾਂ ਹਾਂ ਹਾਂ, ਆਪਣੇ ਵਾਸਤੇ। ਹਾਂ, ਕੁਆਟਰ ਫੌਜੀਆਂ ਦੇ ਆ ਇਹ ਸਾਰੇ ਸੀਗੇ, ਬਹੁਤ ਚਿਰ ਬੈਠੇ ਰਹੇ ਆ।
ਹਾਂ, ਤੇ ਉਹ ਅੱਛਾ, ਇਹ ਉੱਨੀ ਸੌ ਇਕਹੱਤਰ ਚ ਉਦੋਂ ਹੋਇਆ ਸੀ ਸਾ।
ਹਾਂ, ਉਦੋਂ ਬਣਿਆ ਸੀ। ਹਾਂ,
ਉਦੋਂ ਬੇਬੇ ਜਾਨਾਂ ਵੀ ਬੜੀਆਂ ਗਈਆਂ ਹੋਣਗੀਆਂ, ਬਹੁਤ ਨੁਕਸਾਨ।
ਬੜੀਆਂ ਜਾਨਾਂ ਗਈਆਂ। ਬਾ
ਜੰਗ ਜੰਗ ਜਿਹੜਾ ਸ਼ਬਦ ਹੀ ਆਪਾਂ ਕਹਿੰਦੇ ਨੇ ਜੰਗ, ਪਰ ਐਡਾ ਹੀ ਵੱਡੀ ਚੀਜ਼ ਹੈ ਨਾ ਜੰਗ ਲੱਗਣੀ ਤੇ ਸਭ ਕੁਝ ਤਬਾਹ ਹੋ ਜਾਂਦਾ।
ਇਹ ਸੁਣ ਕੇ ਹੀ ਜਨ ਚੇਤਨ। ਹਾਂ ਹਾਂ ਹਾਂ, ਰਹਿੰਦਾ ਹੀ ਕੁਛ ਨਹੀਂ ਸੀ ਨਾ ਕਿ ਮਾਵਾਂ ਨੇ ਪੁੱਤ ਨਹੀਂ ਸੀ ਸੰਭਾਲੇ ਉਦੋਂ, ਮਾਵਾਂ ਨੇ ਪੁੱਤ ਨਹੀਂ ਸੀ ਸੰਭਾਲੇ, ਆਪਣੀਆਂ ਜਾਨਾਂ ਲੈ ਕੇ ਤੁਰ ਪਏ ਸੀ।
ਸੋ ਬਾਕੀ ਸਾਰੇ, ਹਾਂ, ਸਹੀ ਗੱਲ ਆ ਬਈ,
ਗੱਲ ਬਣੀ ਹੈ ਵੀ ਮਾਵਾਂ ਨੇ ਪੁੱਤ ਨਹੀਂ ਸੀ ਸੰਭਾਲੇ ਜਦੋਂ ਰੌਲਾ ਪੈ ਗਿਆ, ਜੰਗ ਲੱਗ ਗਿਆ ਸੀ।
ਜੰਗ 'ਚ ਪਤਾ ਹੀ ਨਹੀਂ ਲੱਗਦਾ ਕੀ ਹੋਈ ਜਾਂਦਾ ਕਿ।
ਹਾਂ, ਜੰਗ ਦੇ ਵਿੱਚ ਗੱਡਿਆਂ ਦੇ ਉੱਤੇ ਬਲਦ ਜੋੜ ਲੈਣੇ, ਦਵਾ ਦਵ ਭਜਾਈ ਜਾਣੇ, ਭਜਾਈ ਜਾਣੇ, ਗੱਡਿਆਂ 'ਚ ਬੈਠਿਆਂ ਨੇ ਵਿਚਾਰਿਆਂ ਨੇ, ਨਾਲੇ ਰੋਂਦੇ ਜਾਣਾ, ਨਾਲੇ ਤੁਰੇ ਜਾਣਾ, ਇੱਕੋ ਸਾਰ ਸੀ।
ਸੋ ਦੋਸਤੋ, ਪਹਿਲਾਂ ਤੇ ਤੁਸੀਂ ਸਾਰੇ ਜਾਣੇ ਰੱਬ ਅੱਗੇ ਅਰਦਾਸ ਕਰੋ ਕਿ ਇਦਾਂ ਦਾ ਕੁਝ ਹੋਵੇ ਨਾ, ਪਰ ਜੇ ਹੁੰਦਾ ਤੇ ਇੱਕ ਦੂਸਰੇ ਦੀ ਮਦਦ ਜ਼ਰੂਰ ਕਰਿਓ।
ਐ ਜਿਹਾ ਮਾਹੌਲ ਹੀ ਨਾ ਆਵੇ,
ਜੇ ਕਿਸੇ ਨੂੰ ਕਿਹੜੀ ਚੀਜ਼ ਦੀ ਲੋੜ ਆ, ਉਹਨੂੰ ਉਹਨੂੰ ਉਹ ਪ੍ਰੋਵਾਈਡ ਕਰਾ ਕੇ ਦਿਓ।
ਕਰਨੀ ਚਾਹੀਦੀ ਹੈ। ਹਾਂ ਹਾਂ,
ਜੇ ਤੁਹਾਨੂੰ ਸਾਡੇ ਤੱਕ ਕੋਈ ਹੁੰਦੀ ਆ ਕਿ ਆਹ ਚੀਜ਼ ਦੀ ਲੋੜ ਆ ਵੀਰੇ, ਤੁਸੀਂ ਕਰਾ ਸਕਦੇ, ਹਾਂ, ਅਸੀਂ ਤੁਹਾਨੂੰ ਕਰਾ ਕੇ ਦੇਵਾਂਗੇ।
ਫਿਰ ਕਲਫੂ ਲੱਗ ਕੇ ਦੁੱਧ ਨਹੀਂ ਸੀ ਮਿਲਦਾ ਚਾਹ ਕਰਨ ਨੂੰ।
ਅੱਛਾ, ਕਲਫੂ ਲੱਗ ਗਏ, ਕਿਉਂਕਿ ਜੰਗਾਂ 'ਚ ਤੇ ਲੱਗ ਹੀ ਜਾਂਦੇ।
ਹਾਂ, ਕਲਫੂ ਲੱਗ ਗਏ ਸੀ।
ਬਾਕੀ ਰੱਬ ਮਿਹਰ ਕਰੇ।
ਹਾਂ, ਕਲਫੂ ਲੱਗ ਗਏ, ਦੁੱਧ ਨਹੀਂ ਸੀ ਮਿਲਦਾ ਚਾਹ ਕਰਨ ਨੂੰ।
ਸੋ ਸਾਰੇ ਜਾਣੇ ਆਪਦਾ ਧਿਆਨ ਰੱਖਿਓ ਮਿੱਤਰੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ, ਬਾਈ ਜੀ, ਸਤਿ ਸ਼੍ਰੀ ਅਕਾਲ।